ਬਹੁਤ ਦੁੱਖ ਵਾਲੀ ਗੱਲ ਹੈ ਸਾਨੂੰ ਕਿ ਉਹ ਰੋਕੇ ਕੀ ਨਾ ਸੀ ਤੁਹਾਡੇ ਬੇਟਾ ਹਾਏ ਵੇ ਕੀ ਨਾ ਸੀ ਮਨ ਜੋ ਹਾਏ ਮੈਂ ਮਰ ਗਈ ਮੇਰੇ ਤੇ ਆਦਮੀ ਕਿੰਨੀ ਉਮਰ ਸੀ ਭੈਣ ਜੀ ਉਹਦੇ ਬੇਟੇ ਦੀ ਹਾਏ 15 ਸਾਲਾਂ ਦਾ ਕਿਹੜਾ ਪਿੰਡ ਕੜਾ ਦਾ ਮੈਂ ਮਾਚਾ ਤੇ ਕੀ ਕਰ ਮਹਾਸਾ ਕਿਵੇਂ ਵਫਰਿਆ ਜੀ ਹਾਏ ਮੈਨੂੰ ਨਹੀਂ ਪਤਾ ਕੀ ਮੈਂ ਕਰਦੇ ਹਾਏ ਚਾਚਾ ਹਾਏ ਚਾਚਾ ਕਿਹੜਾ ਹੋ ਗਿਆ ਦੁਨੀਆ ਤੇ ਐਜੇ ਨੇ ਸਰ ਤੇ ਜ਼ਿੰਦਗੀ ਕਾਨੇ ਮੋਤ ਗਿਆ ਜੋਤਾ ਹਾਏ ਅਸੀ ਡੰਟ ਹੋ ਗਿਆ ਮੈਂ ਬਸ ਮੇਰਾ ਤੇ ਜੋ ਜਿਹੜੀ ਗੱਲ ਲੋਕਾਂ ਦੇ ਹੋ ਗਈ ਉਹ ਹਾਇਆ ਘਾੜੇ ਤੇ ਬਾਪੇ ਬਘਾਰੇ ਲਾਕੇ ਲੋਤਾ ਮੁੱਕ ਗਈ ਮੇਰਾ ਬੇਟਾ ਛੋਟਾ ਕੀ ਨਾਮ ਸੀ ਉਹ ਸੁਪਰੀ ਸਿੰਘ ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ ਪਾਜੀ ਮੋਰਸਲ ਦੇ ਨੌਂੜੇ ਨੇਰੇ ਟਰਾਲੀ ਲੱਗੀ ਹੈ ਤੇ ਸਿੱਧੇ ਵੱਜ ਗਿਆ ਵਿੱਚ ਆਣ ਕੇ ਟਰਾਲੀ ਸ਼ਰਕ ਦੇ ਵਿੱਚ ਹੀ ਕਿੰਨੀ ਉਮਰ ਸੀ ਦੀ ਨੰਬਰ 15 ਕਸਾਲੀ ਇੱਕ ਵਾਰ ਨਹੀਂ ਇੱਕ ਵਾਰ ਜੀ ਇੱਕ ਵਾਰ ਤੇ ਲੱਗਦਾ ਕਿ ਦੂਜਾ ਇਹ ਪ੍ਰਸ਼ਾਸਨ ਦਾ ਟਾਈਮ ਸਟ ਟ੍ਰੈਲੀ ਚ ਕਾਈ ਹੁੰਦੀ ਤੇ ਇਹ ਹਸਣ ਨਹੀਂ ਹੋਣਾ ਸਾਏ ਆਹ ਤੇ ਟ੍ਰੈਲੀ ਕਰਕੇ ਸਭ ਕੁਝ ਵਾਪਰਿਆ ਰਜ਼ਾ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ ਸੜਕ ਦੇ ਲੋਕ ਆਉਂਦੇ ਜਾਂਦੇ ਨੇ ਜਦੋਂ ਚਰਕੇ ਦੇ ਸਾਧਨ ਖਲਾ ਲਾਂਗੇ ਤੇ ਫਿਰ ਤੇ ਵਾਪਰਨਾ ਹੈ ਵਾਪਰਨਾ ਹੈ ਕੰਮ ਇਹ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ ਉਹ ਮੈਂ ਮੈਂ ਚੱਕਦਾ ਭਾਜੀ ਇਹਦਾ ਯਾਰ ਆ ਰਿਹਾ ਮੁੰਡਾ ਉਹਦਾ ਕੀ ਨਾਮ ਆ ਉਹਦਾ ਮਨਜੋਤ ਸਿੰਘ ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ ਹਾਂਜੀ ਹਾਂਜੀ ਆ ਵੇਖੋ ਪੁਲਿਸ ਵੀ ਇੱਥੇ ਪ੍ਰਸ਼ਾਸਨ ਸਾਰੇ ਇੱਥੇ ਨੇ ਪੁਲਿਸ ਬਲਾਜਵੇਂ ਇਸੇ ਨੇ ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਮੰਗ ਭਾਜੀ ਅਸੀਂ ਕਹਿੰਦੇ ਹਾਂ ਹੁਣ ਜੋ ਸਾਡੇ ਨਾਲ ਵਾਪਰ ਗਿਆ ਬਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ ਆ ਕੀ ਹਾਲਾਤ ਆ ਇਹਦੇ ਇਹਦੇ ਟਰਾਲੇ ਚਰਕਾਂ ਦੇ ਲਾਏ ਨੇ ਹੋਰ ਵੀ ਆ ਸਕਦਾ ਕੋਈ ਜੇ ਲੱਗਦਾ ਜੀ ਸਰ ਮਤਲਬ ਇਹ ਆਪਾਂ ਚਾਹੁੰਦੇ ਹਾਂ ਨਾ ਵੀ ਇਹਦੀ ਬਿਲਕੁਲ ਨਿਰਪੱਖ ਜਾਂਚ ਹਾਂਜੀ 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 ਕੋਈ ਕਲਾਤ ਕਾਰਵਾਈ ਹੋਣੀ ਚਾਹੀਦੀ ਹਾਂਜੀ ਹਾਂਜੀ ਸੜਕ ਦੇ ਵਿੱਚ ਲਾਇਆ ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜ਼ ਆਈ ਪਹਿਲੇ ਵਾਰਾ ਤੇ ਰਾਤ ਦੇਖ ਪਰਿਆ ਤੇ ਜਵਾਗ ਵਿੱਚ ਵੱਜੀ ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ ਇੱਕ ਦੀ 12 ਸਾਲ ਸੀ ਇੱਕ 14 ਸਾਲ ਹਾਂਜੀ ਤੇ ਸਰ ਕੀ ਨਾਮ ਸੀ ਬੇਟਾ ਨਵਜੋ ਨਵਜੋਤ ਸਿੰਘ ਸਰ ਇਹ ਲੱਗਦਾ ਨਹੀਂ ਇੱਥੇ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈ ਕਿਉਂਕਿ ਇਹ ਟਰਾਲੀ ਆਪਾਂ ਵੀ ਸਵਰਗੀ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਤੇ ਇਹਨੂੰ ਟ੍ਰੈਫਿਕ ਜਿੱਥਾਂ ਚੱਲਦੀਆਂ ਨੇ ਆਪਣੀਆਂ ਪੁਰਸ ਵੈਨ ਉਹਨਾਂ ਨੂੰ ਚਾਹੀਦਾ ਜਗਾ ਸਰਟੀਫਾਈ ਕਰਨ ਇਹ ਮੰਨ ਕਰਦੇ ਆਪਾਂ ਪ੍ਰਸ਼ਾਸਨ ਨੇ ਅੱਛਾ ਕੀ ਕਾਰਵਾਈ ਹੋਣੀ ਚਾਹੀਦੀ ਹੈ ਆਪਣੇ ਸ਼ੋਭ ਨਾਮ ਕੀ ਸਰ ਪ੍ਰੀਜ਼ਮ ਸਿੰਘ ਕਿ ਕੀ ਇਹਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇਥੋਂ ਕਿੰਨਾ ਵੱਡਾ ਨੁਕਸਾਨ ਹੋ ਗਿਆ ਦੋ ਬੱਚੇ 17 18 ਸਾਲ ਦੇ ਜਿਹਨਾਂ ਦੀ ਡੈਥ ਹੋ ਗਈ ਆ ਉਹ ਪਰਿਵਾਰ ਦਾ ਕੀ ਬਣੇਗਾ 112 ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਹੋ ਗਏ ਕਿ ਨਿਕੋਸਾ ਉਹਨਾਂ ਖੋਦ ਵੇਖੀ ਹੈ ਉਹਨਾਂ ਦੀ ਇਸ ਸੇਰ ਦੇ ਮੇਰੇ ਖਿਆਲ ਨਾਲ 9 ਤੋਂ 9.5 ਦੇ ਵਿੱਚ ਇੱਥੇ ਟਰਾਲੀ ਪਈ ਆ ਹਰ ਲੱਗਦਾ ਜਿਵੇਂ ਪ੍ਰਸ਼ਾਸਨ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ ਇਹ ਵੱਡਾ ਹਾਸਾ ਜਾਂ ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਸੇ ਪੁਲਿਸ ਵਾਲੇ ਨੂੰ ਪਤਾ ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਹੈ ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ ਇੱਕ ਸਰ ਕਿਥੋਂ ਦੇ ਨੌਜਵਾਨ ਸੀ ਜਿਹੜੇ ਇੱਕ ਨਿਕੋਸਰਾਂ ਦਾ ਵਾ ਦੂਸਰਾ ਕਿਥੋਂ ਦਾ ਮੈਂ ਚੈੱਕ ਦਾ ਮੌਕੇ ਤੇ ਸਾਡੇ ਇੱਥੇ ਮੌਕੇ ਦੇ ਉੱਤੇ ਡੈਥ ਹੋ ਗਈ ਆ ਕੀ ਮੰਨ ਕਰਦੇ ਆਪਾਂ ਫਿਰ ਪ੍ਰਸ਼ਾਸਨ ਜਿਆਦਾ ਆਪਾਂ ਪ੍ਰਸ਼ਾਸਨ ਕੋ ਇਹੋ ਹੀ ਮੰਗ ਕਰਦੇ ਆਂ ਵੀ ਇਹਨਾਂ ਦੀ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਸਾਹ ਮੈਲੇ ਗੱਲ ਕੀ ਸਾਹ ਮੈਲੇ ਕੋਈ ਇਸ ਚੀਜ਼ ਦੀ ਦਿਨੇ 102 ਰਣ ਨਿਕੋ ਹਰਾਏ 11 ਵਾਲੇ ਇਹ ਇਹ ਲਗਭਗ 9 ਤੋਂ 9:30 ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ ਸਵੇਰ ਦੀ ਇੱਥੇ ਹੀ ਕੋ ਆਇਆ ਜੀ ਟਰੈਕਟਰ ਵਾਲਾ ਟਰੈਕਟਰ ਲੈ ਗਿਆ ਟਰਾਲੀ ਵੱਲ ਵੇਖਿਆ ਨਹੀਂ ਉਹ ਨਿਆਂ ਕੇ ਕਿਸੇ ਸਰਕਾਰੀ ਮੁਲਾਜ਼ਮ ਨੇ ਵੀ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ ਰਸਤਾ ਸਾਫ਼ ਕਰਾਈਏ ਇਹ ਰਾਤ ਹਨ ਹੋਣੀ ਹੋਰ ਵੀ ਹੋ ਸਕਦੀ ਆ ਪਰ ਇਹ ਹੁਣ ਕਾਨੂੰਨ ਇੱਥੇ ਹੁਣ ਐਮਐਲਏ ਨੇ ਹੁਣ ਇੱਥੇ ਰਾ ਉਸੇ ਵळे ਖਾਲੀ ਹੋ ਜਾਂਦਾ ਇੱਕ ਮੋਟਰਸਾਈਕਲ ਹੀ ਲਾਉਣ ਦਿੰਦੇ ਨਗੀ ਸੈਂਟਰ ਇਹ ਸ਼ਹਿਰ ਦੇ ਸੈਂਟਰ ਤੇ ਟਰਾਲੀ ਲੱਗੀ ਆ ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਪਤਾ ਤੁਹਾਨੂੰ ਲੋਕਾਂ ਨੂੰ ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ ਮੇਰਾ ਨਾਮ ਫੁੱਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਟੱਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ ਚਾਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਆ ਜਿਵੇਂ ਜਿਵੇਂ ਕੋਈ ਚੀਜ਼ ਵੱਜਦੀ ਹੈ ਹਮ ਹਮ ਤੇ ਉਦੋਂ ਅਸੀਂ ਇਹਨਾਂ ਗੌਰ ਨਹੀਂ ਕੀਤਾ ਕਿਉਂਕਿ ਫਾਦੇਗੜ ਚੂੜੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਜਿਹੜੇ ਬੱਚੇ ਵਿੱਚ ਵਜਿਆ ਤੇ ਸਾਡਾ ਟੱਬਾ ਬੜੇ ਦਰਵਾ ਬਨਾਨਕ ਸਾਈਡ ਤੇ ਆ ਇਸ ਟਰਾਲੀ ਨੂੰ ਆਵਾਜ਼ ਬੜੀ ਜ਼ੋਰ ਦੀ ਸੀ ਪਰ ਅਸੀਂ ਇਹਨਾਂ ਗੌਰ ਨਹੀਂ ਕੀਤਾ ਬਸ ਉਹ ਤੇ ਚੰਦ ਇੱਕ ਜਾਂ ਦੋ ਮਿੰਟਾਂ ਜਦੋਂ ਦੁਨੀਆ ਇਕੱਠੀ ਹੋਈ ਹੈ ਕਾਫੀ ਲੋਕ ਆ ਗਏ ਇਕੱਠੇ ਜੱਕ ਦਮ ਅੱਡਾ ਸੀਗਾ ਛੋਟਾ ਜਿਹਾ ਤੇ ਫਿਰ ਮੈਂ ਵੀ ਭੱਜ ਕੇ ਆ ਵੀ ਇੱਥੇ ਕੀ ਗੱਲ ਹੋਈ ਹੈ ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ ਸਰ ਕਹ ਕੀ ਹਾਦਸੇ ਦਾ ਕਾਰਨ ਕੀ ਲੱਗਦਾ ਜੀ ਹਾਦਸੇ ਦਾ ਕਾਰਨ ਜਦੋਂ ਟਰਾਲੀ ਆ ਜੀ ਇਹ ਸਵੇਰ ਤੋਂ ਹੀ ਇਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿਟੀ ਆ ਇੱਕਦਮ ਦੇ ਨਾ ਵੀ ਅੱਗੇ ਖਲੋਤੀ ਆ ਖਲੋਤੀ ਨਹੀਂ ਲੱਗੀ ਆ ਟਰਾਲੀ ਸਵੇਰ ਦੀ ਟਰਾਲੀ ਪਲਟੀ ਆ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪਰੇ ਨਹੀਂ ਕੀਤਾ ਤੇ ਜਦ ਕੀ ਇਹਨੂੰ ਉਹ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ ਅਜੇ ਵੀ ਸਾਨੂੰ ਡਾਰਿਆ ਵੀ ਹੋਰ ਨਾ ਕੁਛ ਹੈ ਮੇਨ ਰੋਡ ਦੇ ਵਿੱਚ ਨੇ ਮੁਕਤ ਨਾ ਯਾਨੀ ਕਿ ਇਹਦਾ ਹੀ ਆ ਟਰਾਲੀ ਦਾ ਟਰਾਲੀ ਆ ਜੀ ਟਰਾਲੀ ਮੇਨ ਮੁਕਤ ਸਰ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਸਾ ਟਲ ਸਕਦਾ ਨਹੀਂ ਬਿਲਕੁਲ ਜੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਇਹ ਤੋਂ ਕਿੰਨੀ ਆ ਦੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ ਕਿਸੇ ਨੇ गौर ਹੀ ਨਹੀਂ ਇਸ ਗੱਲ ਨਾਲ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ ਇਹ ਜਿਹੜੇ ਨੌਜੋਨੇ ਦੇ ਅੱਜ ਕਿੰਨੀ ਕਿੰਨੀ ਉਮਰ ਸੀ ਬੱਸ ਇਹਨਾਂ ਨੂੰ ਮਤਲਬ ਮੈਨੂੰ ਕਰੈਕਟ ਪਤਾ ਨਹੀਂ ਛੋਟੀ ਉਮਰ ਦੇ ਸੀ 14 15 ਸਾਲ ਦੇ ਜਾਂ 12 13 ਇੰਨੀ ਕਿੰਨ੍ਹੇ ਸਾਲ ਦੇ ਉਮਰ ਦੇ ਬੱਚੇ ਸੀ 14 15 ਸਾਲ ਦੇ ਕਰੀਬ 12 ਸਾਲ ਦੀ ਉਮਰ ਆ ਬੱਚੇ ਦੀ ਮੋਕਟ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ ਹੁਣ ਵੇਖੋ ਅਗਲੀ ਕੀ ਕਰਦੇ ਆ ਤੇ ਮ੍ਰਿਤਕ ਨਾਂ वारस ਵੀ ਪਹੁੰਚ ਗਏ ਨੇ ਹਾਂਜੀ ਮ੍ਰਿਤਕ ਦੇ वारस ਵੀ ਪਹੁੰਚ ਗਏ ਇਹ ਮਾਮਲਾ ਇੱਕ ਦੱਸਣ ਦੇ ਆ ਅਸੀਂ ਤੇ ਮੌਕੇ ਤੇ ਪਹੁੰਚਿਆ ਸਾਨੂੰ ਹੁਣੇ ਪਤਾ ਲੱਗਾ ਆ ਤੇ ਟਰਾਲੀ ਇੱਕ ਆ ਤੇ ਉਹ ਪ੍ਰਾਲੀ ਨਾਲ ਅੱਧੀ ਆ ਜਿਹੜੀ ਵੱਡੀਆਂ ਟਾਲੀਆਂ ਹੁੰਦੀਆਂ ਪ੍ਰਾਲੀ ਵਾਲੀਆਂ ਟਰੈਕਟਰ ਲਾਣੋ ਲਾ ਕੇ ਲੈ ਗਿਆ ਕੋਈ ਦੇਂਦੀ ਕਿਰੇ ਦੱਸਣ ਦੇ ਪਤਾ ਨਹੀਂ ਕਿਹਦੇ ਦੀ ਆ ਅਜੇ ਪਤਾ ਨਹੀਂ ਲੱਗਾ ਟਰੈਕਟਰ ਵਾਲਾ ਹੈ ਕਿਹੜਾ ਆ ਉਹ ਵਾਰ ਦੇ ਬਟੂ ਦੇ ਰੇਕੇ ਡਟਾ ਲੱਗੀ ਰਹੀ ਹੈ ਟਾਲੀ ਦੇ ਕਿਸੇ ਨੇ ਚੱਕ ਵੇਖਿਆ ਨਹੀਂਗਾ ਤੇ ਮੋਟਰਸਾਈਕਲ ਤੇ ਮੋੜੇ ਦੇ ਦੋ ਬੱਚੇ ਆਉਂਦੀ ਹਨ ਇੱਕ ਮੁੰਡਾ ਹੈ ਮੈਮੇ ਚੱਕ ਦਾ 14 5 15 ਸਾਲ ਦੀ ਉਮਰ ਹੋ ਗਈ ਕਰੀ ਤੇ ਦੂਸਰਾ ਵੀ ਮੁੰਡੇ ਦੀ ਇਨੀ ਕੁ ਉਮਰ 14 15 ਸਾਲ ਨਿੱਕੋ ਸਰਾ ਦਾ ਆ ਤੇ ਇੱਕ ਦੇ ਅੱਗੋਂ ਕਿਤੇ ਲਾਈਟ ਪਈ ਹੋਏਗੀ ਹੋ ਸਕਦਾ ਹੈ ਤੇ ਟਰਾਲੀ ਵਿੱਚ ਵੱਜੀ ਆ ਟਰਾਲੀ ਜਿਹੜੀ ਆ ਸ਼ਕ ਦੇ ਅਧਿਕਾਰ ਲੱਗੀ ਆ ਮਤਲਬ ਕਿ ਪੰਜਾਬ ਸਿਰ ਤੋਂ ਉੱਤਰ ਇਧਰ ਸਿਰਕ ਦੇ ਵਾਲੀ ਸਾਈਡ ਤੇ ਆ। ਕੀ ਸਿਰਫ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਜੀ? ਮੌਕੇ ਤੇ ਦੋਵਾਂ ਦੀ ਡੈਥ ਹੋ ਗਈ ਆ। ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਜੇ ਮੰਨ ਲਓ ਸਰ ਸਵੇਰ ਦੇ ਟਰਾਲੀ ਪਈ ਆ। ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਆ? ਹੁਣ ਤੇ ਜੋ ਕਰਦਿਆਂ ਤੇ ਕਹਿੰਦੇ ਜੋ ਉਹਨਾਂ ਦੇ ਬਿਆਨਾਂ ਤੇ ਕਹਿੰਦੇ ਜੋ ਕਹਿਣਗੇ ਕਰਦਾਂਗੇ ਉਹਦੇ ਕਾਰਵਾਈ ਕਾਨੂੰਨੀ ਕਰਨੀ ਪੰਦੀ ਆ। ਪਰ ਇਹ ਵੀ ਪਹਿਲਾਂ ਸਾਡੇ ਨਾਲ ਦੇ ਵਿੱਚ ਨਹੀਂ ਜੇ ਟਰਾਲੀ ਲੱਗੀ ਕਿ ਜਾ ਕੇ ਜਿਹੜੇ ਲੋਕਾਂ ਨੇ ਪ੍ਰੈਸ਼ਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਆ ਜਾਂ ਕਿਸ ਨੂੰ ਕਹਿ ਕੇ ਪਛਾਣ ਕਰਾ ਦ ਅਕਸਰ ਆਣਾ ਜਾਣਾ ਦੂਜਾ ਆਪਣਾ ਰਹਿੰਦਾ ਹੈ ਤਾਂ ਸਰ ਜੇ ਸਮੇਂ ਸਰ ਜੇ ਵਹੀਕਲ ਚੁਕਾਇਆ ਹੁੰਦਾ ਤਾਂ ਇਹ ਵੱਡਾ ਹਾਸਾ ਜਿਹੜਾ ਹੁਣ ਟਲ ਸਕਦਾ ਹੈ ਆਪਣੇ ਜੇ ਪਹਿਲਾਂ ਕੀਤਾ ਹੁੰਦਾ ਤਾਂ ਇਹ ਜਿਹਾ ਹੀ ਸਰ ਵਹੀਕਲ ਤੇ ਕਾਰਵਾਈ ਹੋਏਗੀ ਕੀ ਹੋਏਗੀ ਹਾਂਜੀ ਵਹੀਕਲ ਤੇ ਕਾਰਵਾਈ ਹੋਏਗੀ ਵਹੀਕਲ ਤੇ ਕਾਰਵਾਈ ਹੋਏਗੀ ਕੀ